ਰੁਪਇਆ, ਗੁਪਤਦਾਨ ਸੌ ਰੁਪਇਆ, ਜਸਵੰਤ ਸਿੰਘ ਮੱਲੀ ਦੋ ਸੌ ਰੁਪਇਆ, ਧਰਮ ਸਿੰਘ ਸੌ ਰੁਪਇਆ, ਜਗਮੀਤ ਸਿੰਘ ਕੈਨੇਡਾ ਦੋ ਸੌ ਰੁਪਇਆ। ਬੈਂਡ ਵਾਲੇ ਬੱਚਿਆਂ ਵਾਸਤੇ ਗੁਰਤੇਜ ਸਿੰਘ ਖਾਲਸਾ ਸੌ ਰੁਪਇਆ, ਪੰਜਾਹ ਰੁਪਏ ਗੁਪਤਦਾਨ ਤੇ ਦੋ ਸੌ ਰੁਪਇਆ ਹੋਰ ਸੇਵਾ ਵਿੱਚ ਆਇਆ ਸੀ, ਉਹਦਾ ਨਾਮ ਮੈਂ ਭੁੱਲ ਗਿਆ, ਬੈਂਡ ਵਾਲੇ ਬੱਚਿਆਂ ਵਾਸਤੇ ਤੇ ਉਹ ਸੇਵਾ ਆਈ ਹੈ। ਸਤਿਗੁਰੂ ਜੀ ਕਿਰਪਾ ਕਰਨ, ਕਮਾਈਆਂ 'ਚ ਬਰਕਤਾਂ ਪਾਉਣ। ਚਾਹ ਪੀਤੀ ਹੈ, ਕਰੜਾ ਜਿਹਾ ਜੈਕਾਰਾ ਲਾ ਕੇ ਆਪਾਂ ਅੱਗੇ ਨੂੰ ਚਾਲੇ ਮਾਰਾਂਗੇ ਤੇ ਜਿੰਨਾ ਚਿਰ ਪਾਲਕੀ ਤੇ ਮੇਜ਼ ਬਾਹਰ ਨਹੀਂ ਜਾਂਦਾ, ਓਨਾ ਚਿਰ ਆਪਾਂ ਖੜੇ ਰਹਿਣਾ ਹੈ, ਉਹਨਾਂ ਨੂੰ ਰਸਤਾ ਦੇਣਾ ਹੈ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋ ਬੱਚਿਆਂ ਨੂੰ ਬੇਨਤੀ ਹੈ, ਨੌਜਵਾਨਾਂ ਨੂੰ, ਮੇਜ਼ ਲੈ ਜਾਓ ਭਾਈ ਆ ਕੇ, ਉਹ ਸਪੀਕਰ।
ਕੁੰਡਲੀ ਤੇ ਬਹਿ ਗਈ ਟਕਸਾਲ ਰਾਣੀਏ, ਤੋਪਾਂ ਸੱਚੇ ਦਰਬਾਰ ਤੇ ਜੋ ਚਾੜੀਆਂ, ਤੋਪਾਂ ਸੱਚੇ ਦਰਬਾਰ ਤੇ ਜੋ ਚਾੜੀਆਂ, ਤੈਨੂੰ ਬੀਬੀ ਰਾਣੀ ਪੈਣੀਆਂ ਨੇ ਭਾਰੀਆਂ, ਇਹਨਾਂ ਸਿੱਖਾਂ ਦੀਆਂ ਡਾਢੀਆਂ ਗਰਾਰੀਆਂ।
ਉਹ ਉੱਤੇ ਹੈਗਾ ਤੇਰਾ, ਉਹ ਲਾਈਵ ਵੀ ਚੱਲੀ ਜਾਂਦਾ।
ਰੱਖ ਚੋਟੀ ਤੇ ਕਮਾਂਡ ਪੁੰਜ ਨਾਲ ਰਾਣੀਏ ਨੀ ਤੇਰੀ ਕੁੰਡਲੀ ਤੇ ਬਹਿ ਗਈ ਟਕਸਾਲ ਰਾਣੀਏ ਨੀ ਤੇਰੀ।